ਸਾਡੇ ਇਲਾਕੇ ਦਾ ਤੇ ਇਸ ਮਹਾਨ ਪਾਵਨ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ, ਖਾਲਸੇ ਦੀ ਜਨਮ ਭੂਮੀ ਤੇ ਗੁਰੂ ਸਾਹਿਬ ਜੀ ਦੇ ਵੱਲੋਂ ਸ਼ੁਰੂ ਕੀਤਾ ਹੋਇਆ ਹੋਲਾ ਮਹੱਲਾ, ਜੋ ਪੰਜਾਬ ਦਾ ਤੇ ਦੇਸ਼ ਦਾ ਸਭ ਤੋਂ ਪ੍ਰਮੁੱਖ ਜਿਹੜਾ ਕਹਿ ਸਕਦੇ ਹਾਂ ਇੱਕ ਇਵੈਂਟ ਹੁੰਦਾ ਹੈ। ਤੇ ਇਸ ਸਾਲ ਅਸੀਂ ਜਿੱਥੇ ਪੂਰੇ ਪ੍ਰਸ਼ਾਸਨ ਵੱਲੋਂ ਜੋ ਵੀ ਤਿਆਰੀਆਂ ਉਹ ਤਾਂ ਚੱਲ ਹੀ ਰਹੀਆਂ ਨੇ, ਪਰ ਬਹੁਤ ਕੁਝ ਨਵਾਂ ਅਸੀਂ ਇਸ ਵਾਰੀ ਇਸ਼ੂ ਕੀਤਾ, ਲਾਂਚ ਕੀਤਾ, ਐਡ ਕੀਤਾ, ਤਾਂ ਕਿ ਸਾਡੀ ਜਿੰਨੀ ਵੀ ਸੰਗਤ ਪੂਰੀ ਦੇਸ਼ ਦੁਨੀਆ ਤੋਂ ਜਿਨ੍ਹਾਂ ਦੀ ਸ਼ਰਧਾ ਹੈ, ਹੋਲੇ ਮਹੱਲਾ ਇੱਕ ਇੱਦਾਂ ਦਾ ਤਿਉਹਾਰ ਹੈ ਕਿ ਦੁਨੀਆ 'ਚ ਕਿਤੇ ਵੀ ਖਾਲਸਾ ਬੈਠਾ, ਦੁਨੀਆ 'ਚ ਜਿੱਥੇ ਵੀ ਸਿੱਖ ਬੈਠੇ ਹੈ, ਦੁਨੀਆ 'ਚ ਜਿੱਥੇ ਵੀ ਪੰਜਾਬੀ ਬੈਠੇ ਹੈ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਬੈਠੇ ਹੈ ਤੇ ਬਹੁਤ ਸਾਰੇ ਫੋਰਨਰਸ ਵੀ ਆਉਂਦੇ ਆ ਕਿ ਮਤਲਬ ਇੱਕ ਆਪਣੇ ਆਪ 'ਚ ਇੰਨਾ ਵੱਡਾ ਇਕੱਠ ਹੁੰਦਾ, ਲੱਖਾਂ ਦੀ ਤਾਦਾਦ 'ਚ ਇੱਥੇ ਸੰਗਤ ਆਉਂਦੀ ਹੈ ਤੇ ਜੋ ਖਾਲਸਾਈ ਰੰਗ ਦੇਖਣ ਨੂੰ ਮਿਲਦਾ, ਜੋ ਇੱਥੇ ਸਿੱਖ ਮਾਰਸ਼ਲ ਆਰਟਸ, ਜੋ ਸਾਡੀ ਖੇਡਾਂ ਨੇ, ਵਿਰਾਸਤੀ ਖੇਡਾਂ ਦੇਖਣ ਨੂੰ ਮਿਲਦੀਆਂ ਤੇ ਆਪਣੇ ਆਪ 'ਚ। ਤੇ ਇਸ ਲਈ ਅਸੀਂ ਇਸ ਵਾਰੀ ਜੋ ਸਾਡੀ ਸਾਰੇ ਹੀ ਜ਼ਿਲ੍ਹਾ ਪ੍ਰਸ਼ਾਸਨ ਦੀ ਮੈਂ ਖਾਸ ਕਰਕੇ ਤਾਰੀਫ ਕਰਦਾ, ਸਾਡੇ ਪੂਰੀ ਟੀਮ ਦੀ, ਡੀਸੀ ਸਾਹਿਬ ਦਾ, ਐਸਡੀਐਮ ਸਾਹਿਬ ਦਾ, ਏਡੀਸੀ ਸਾਹਿਬ ਦਾ ਤੇ ਹਰ ਇੱਕ ਵਿਭਾਗ ਦਾ, ਜੋ ਪਿਛਲੇ ਕਈ ਦਿਨਾਂ ਤੋਂ ਦਿਨ ਰਾਤ ਮਿਹਨਤ ਕਰ ਰਿਹਾ ਤਾਂ ਕਿ ਇਸ ਵਾਰੀ ਜਿਹੜਾ ਆਯੋਜਨ ਹੈ ਹੋਰ ਵਧੀਆ ਹੋ ਸਕੇ ਤੇ ਜਿੰਨੀ ਵੀ ਸੰਗਤ ਉਹ ਇੱਥੇ ਆ ਕੇ ਨਤਮਸਤਕ ਹੁੰਦੀ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦੀ ਵੀ ਜਿਹੜੀ ਤਕਲੀਫ ਨਾ ਆਵੇ। ਸਭ ਤੋਂ ਪਹਿਲਾਂ ਤਾਂ ਜੋ ਹਰ ਸਾਲ ਦਿੱਕਤ ਆਉਂਦੀ ਹੈ, ਉਹ ਆਉਂਦੀ ਹੈ ਟਰੈਫਿਕ ਦੀ ਤੇ ਪਾਰਕਿੰਗ ਦੀ। ਇਸ ਵਾਰੀ ਬਹੁਤ ਸਾਰੀਆਂ ਨਵੀਆਂ ਪਾਰਕਿੰਗਾਂ ਐਡ ਔਨ ਕੀਤੀਆਂ ਗਈਆਂ ਨੇ। ਚਰਨ ਗੰਗਾ ਜਿਹੜੀ ਖੱਡ ਹੈ, ਇਸ ਨੂੰ ਮੁਕੰਮਲ ਤੌਰ 'ਤੇ ਸਾਫ਼ ਕਰਵਾ ਕੇ ਤਾਂ ਕਿ ਜਿੰਨੀਆਂ ਟਰਾਲੀਆਂ ਲੰਗਰ ਵਾਲੀਆਂ ਆਉਂਦੀਆਂ, ਉਹਨਾਂ ਨੂੰ ਸਪੈਸ਼ਲ ਡੈਜ਼ਿਗਨੇਟਿਡ ਪਾਰਕਿੰਗ ਹੋਣਗੀਆਂ। PSPCL guest house, Markfed ਦਾ ਜਿਹੜਾ ਜਿੱਥੇ ਹੈ, ਉੱਥੇ ਜਿਹੜੀਆਂ ਪਾਰਕਿੰਗਸ ਬਣਾਈਆਂ ਗਈਆਂ ਤਾਂ ਕਿ ਜਿੰਨੀ ਪੁਲਿਸ ਫੋਰਸ, ਜਿੰਨੇ ਪ੍ਰਸ਼ਾਸਨ ਦੇ ਅਧਿਕਾਰੀ ਕੋਲ, ਕਈ ਹਜ਼ਾਰਾਂ ਗੱਡੀ 'ਚ ਤਾਂ ਗੱਡੀਆਂ ਪ੍ਰਸ਼ਾਸਨ ਦੀਆਂ ਆਉਂਦੀਆਂ, ਉਹ ਉੱਥੇ ਲੱਗ ਸਕਣ ਤਾਂ ਕਿ ਹੋਰ ਜਿਹੜੀਆਂ ਸਾਈਡ ਵਾਲੀ ਪਾਰਕਿੰਗਸ ਹੈ, ਉੱਥੇ ਸੰਗਤ ਨੂੰ ਜਗ੍ਹਾ ਮਿਲ ਸਕੇ। ਇਸ ਤੋਂ ਇਲਾਵਾ ਪਹਿਲੀ ਵਾਰੀ ਹੈ ਕਿ 100 ਈ ਰਿਕਸ਼ਾਸ ਸਾਡੇ ਬਜ਼ੁਰਗਾਂ ਦੀ, ਲੋਕਲ ਸੰਗਤ ਲਈ, ਤਾਂ ਕਿ ਜਿੱਥੇ ਮੇਲਾ ਪੁਆਇੰਟ ਤੋਂ ਕਿਤੇ ਜਾਣਾ, ਕੋਈ ਤਖਤ ਸਾਹਿਬ ਤੋਂ ਵਿਰਾਸਤ ਖਾਲਸਾ ਜਾਣਾ ਚਾਹੁੰਦਾ ਹੈ, ਕੋਈ ਵਿਰਾਸਤ ਖਾਲਸਾ ਤੋਂ ਪਾਰਕਿੰਗ ਤੱਕ ਜਾਣਾ ਚਾਹੁੰਦਾ ਹੈ, ਵੱਡੀ ਬੱਸਾਂ ਤਾਂ ਹੈ ਹੀ ਹੈ, ਪਰ ਈ ਰਿਕਸ਼ਾਜ਼ ਇੰਟਰੋਡਿਊਸ ਕੀਤੇ ਗਏ ਨੇ, 100 ਈ ਰਿਕਸ਼ਾਜ਼। ਤੇ ਇਸ ਤੋਂ ਇਲਾਵਾ ਹਰ ਪਾਰਕਿੰਗ 'ਤੇ 25-25 ਬੱਸਾਂ, ਤਾਂ ਕੁੱਲ 75 ਜਿਹੜੀਆਂ ਬੱਸਾਂ ਨੇ, ਮਿਨੀ ਬੱਸਿਸ, ਜੋ ਪੂਰੇ ਹਰ ਵੇਲੇ ਜੋ ਬਾਰ-ਬਾਰ ਪਾਰਕਿੰਗ ਤੋਂ ਜਿੱਥੇ ਜਿੱਥੇ ਸੰਗਤ ਜਾਣਾ ਚਾਹੁੰਦੀ ਉਹ, ਤੇ ਹਰ ਪਾਰਕਿੰਗ ਨੂੰ ਇੱਕ ਜਿਹੜਾ ਰੰਗ ਕਲਰ ਕੋਡਿੰਗ ਦਿੱਤੀ ਗਈ ਹੈ ਤਾਂ ਕਿ ਕੋਈ ਬਜ਼ੁਰਗ, ਕੋਈ ਬੱਚਾ ਅਗਰ ਉਹ ਯਾਦ ਨਾ ਰੱਖ ਸਕੇ, ਉਹਨੂੰ ਇਹ ਪਤਾ ਹੋਵੇ ਜੇ ਮੈਂ ਇਸ ਪਾਰਕਿੰਗ ਤੋਂ ਆਇਆ ਤਾਂ ਮੈਨੂੰ ਲਾਲ ਰੰਗ ਦੀ ਬੱਸ 'ਚ ਬਹਿਣਾ, ਜੇ ਮੈਂ ਇਸ ਪਾਰਕਿੰਗ ਤੋਂ ਆਇਆ ਤਾਂ ਮੈਨੂੰ ਹਰੇ ਰੰਗ ਦੀ। ਉਹੀ ਬੋਰਡ ਉੱਥੇ ਪਾਰਕਿੰਗ 'ਤੇ ਲੱਗੇ ਹੋਣਗੇ, ਉਹੀ ਰੰਗ ਦੇ ਸਟਿੱਕਰ ਉਸ ਈ ਰਿਕਸ਼ਾ ਦੇ ਉੱਤੇ ਤੇ ਬੱਸਾਂ ਦੇ ਉੱਤੇ ਹੋਣਗੇ ਤਾਂ ਕਿ ਕਿਸੇ ਨੂੰ ਵੀ ਜਿਹੜੀ ਹੈ ਤਕਲੀਫ ਨਾ ਆਵੇ। ਇਸ ਤੋਂ ਇਲਾਵਾ ਸੰਗਤ ਦੀ ਸਹੂਲਤ ਦੇ ਲਈ 6 LED ਸਕਰੀਨਾਂ ਲਾਈਆਂ ਜਾ ਰਹੀਆਂ ਨੇ। ਤਿੰਨ ਆਲਰੇਡੀ ਆਪਣੇ ਕੋਲ ਹੈਗੀਆਂ ਸਟੇਸ਼ਨ ਨੇ, ਤਿੰਨ ਅਸੀਂ ਨਵੀਆਂ ਲਾ ਰਹੇ ਹਾਂ, ਜਿਹਦੇ 'ਤੇ ਹਰ ਵੇਲੇ ਇਨਫੋਰਮੇਸ਼ਨ, ਜਾਣਕਾਰੀ, ਜ਼ਰੂਰੀ ਨੰਬਰ ਜਿਹੜੇ ਆ ਉਹ ਡਿਸਪਲੇ ਹੋਣਗੇ।
ਇਸ ਤੋਂ ਇਲਾਵਾ ਜਿਹੜਾ ਹੈ ਇਸ ਵਾਰੀ ਇੱਕ ਕਰਾਫਟਸ ਮੇਲਾ, ਜਿੰਨੇ ਪੰਜਾਬ ਦੇ ਸੈਲਫ ਹੈਲਪ ਗਰੁੱਪਸ ਨੇ, ਉਹ ਅਸੀਂ ਜਿਹੜਾ ਹੈ ਕਰਾਫਟਸ ਮੇਲਾ ਔਰਗਨਾਈਜ਼ ਕਰ ਰਹੇ ਹਾਂ, ਜੋ ਕਿ ਖਾਲਸਾ ਕਾਲਜ ਦੇ ਵਿੱਚ ਹੋਊਗਾ, ਜਿੱਥੇ ਜਿੰਨਾ ਪੰਜਾਬ ਦਾ ਲੋਕਲ ਹੁਨਰ ਹੈ ਉਹ ਆ ਕੇ ਆਪਣਾ ਜਿਹੜਾ ਹੈ ਉਹਨਾਂ ਦੇ ਕੰਮਾਂ ਨੂੰ ਵੀ ਪ੍ਰੋਤਸਾਹਨ ਮਿਲੂਗਾ ਤੇ ਜਿੰਨੀ ਸੰਗਤ ਆ ਰਹੀ ਹੈ ਉਹ ਵੀ ਦੇਖ ਸਕੇ, ਲੋਕਲ ਪ੍ਰੋਡਕਟਸ ਜਿਹੜੇ ਪੰਜਾਬ ਦੇ ਆ ਉਹ ਸਾਡੇ ਪੂਰੇ ਦੇਸ਼ ਤੇ ਦੁਨੀਆ ਤੱਕ ਜਾ ਸਕਣ। ਇਸ ਤੋਂ ਇਲਾਵਾ hot air balloon ਜਿਹੜਾ ਹੈ ਵਿਰਾਸਤ ਖਾਲਸਾ ਦੇ ਵਿੱਚ ਮਿਲੂਗਾ ਤੇ ਪਲੱਸ ਵਿਰਾਸਤ ਖਾਲਸਾ ਦਾ ਜਿਹੜਾ ਵਾਟਰ ਬਾਡੀ ਜਾਂ ਲੇਕ ਹੈ, ਉਹਦੇ ਵਿੱਚ ਬੋਟਿੰਗ ਦੀ ਸੁਵਿਧਾ ਵੀ ਕਰ ਰਹੇ ਹਾਂ। ਤੇ ਇਸ ਦੇ ਨਾਲ ਹੀ ਵਿਰਾਸਤ ਖਾਲਸੇ ਦੇ ਜਿਹੜਾ ਸਮਾਂ ਹੈ ਉਹ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ ਕਰ ਦਿੱਤਾ ਗਿਆ। ਪੂਰੇ ਸ਼ਹਿਰ ਦੀ ਸਾਫ਼ ਸਫਾਈ, ਅਨੰਦਪੁਰ ਸਾਹਿਬ ਨੂੰ ਆਉਣ ਵਾਲੀ ਹਰ ਇੱਕ ਸੜਕ ਦੀ ਰਿਪੇਅਰ, ਮੁਰੰਮਤ, ਜੇ ਕਿਤੇ ਕੋਈ ਵੀ ਦਿੱਕਤ ਹੈ ਉਸ ਦਾ ਪੈਚ ਵਰਕ, ਅਨੰਦਪੁਰ ਸਾਹਿਬ ਨੂੰ ਆਉਣ ਵਾਲੀ ਹਰ ਇੱਕ ਸਟਰੀਟ ਲਾਈਟ, ਕੱਲੀ ਕੱਲੀ ਸਟਰੀਟ ਲਾਈਟ ਖੁਦ ਚੈੱਕ ਕਰ ਰਹੇ ਹਾਂ, ਇੱਕ ਇੱਕ ਸਟਰੀਟ ਲਾਈਟ ਜਲਦੀ ਹੋਊਗੀ। ਪੂਰੇ ਅਨੰਦਪੁਰ ਸਾਹਿਬ ਦੇ ਜਿੰਨੇ ਪੋਲਸ ਹੈ ਇਹਨਾਂ ਦੇ ਉੱਤੇ ਖੂਬਸੂਰਤ ਲਾਈਟਨਿੰਗ, ਇੱਦਾਂ ਹੀ ਸ਼੍ਰੀ ਕੀਰਤਪੁਰ ਸਾਹਿਬ ਦੇ ਵਿੱਚ ਖੂਬਸੂਰਤ ਲਾਈਟਨਿੰਗ, ਪਲੱਸ ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਸਰਕਾਰ ਵੱਲੋਂ ਸੁੰਦਰ ਜਿਹੜੀ ਲਾਈਟਨਿੰਗ ਹੈ ਉਹ ਪੂਰੇ, ਚਾਹੇ ਉਹ ਬੱਸ ਸਟੈਂਡ 'ਤੇ ਲੱਗ ਚੁੱਕੀ ਹੈ, ਪੂਰੇ ਸ਼ਹਿਰ ਨੂੰ ਅਸੀਂ ਕਵਰ ਕਰਾਂਗੇ ਤਾਂ ਕਿ ਪੂਰਾ ਇੱਕ ਜਿਹੜਾ ਹੈ ਇਹ ਰੌਸ਼ਨਮਈ ਨਜ਼ਾਰਾ ਦੇਖਣ ਨੂੰ ਮਿਲੂਗਾ ਰਾਤ ਨੂੰ ਇਸ ਵਾਰੀ ਹੋਲੇ ਮਹੱਲੇ ਦੇ ਵਿੱਚ। ਪਲੱਸ ਸੰਗਤ ਦੀ ਸਹੂਲਤ ਦੇ ਲਈ ਕਈ ਵੇਲੇ ਲੱਖਾਂ ਦੀ ਤਾਦਾਦ 'ਚ ਆਉਂਦੇ ਆ ਤਾਂ ਮੋਬਾਈਲਸ ਜਿਹੜੇ ਵਰਕ ਕਰਨਾ ਉਹ ਬੰਦ ਕਰ ਜਾਂਦੇ ਨੇ। ਉਸ ਦੇ ਲਈ 14 ਜਿਹੜੇ ਹੈ ਇੱਥੇ ਵਾਈਫਾਈ ਸਪੋਟਸ ਤੇ ਪੰਜ ਜਿਹੜੇ ਹੈ ਮੋਬਾਈਲ ਟਾਵਰਸ ਉਹ ਇੰਟਰੋਡਿਊਸ ਕੀਤੇ ਜਾਣਗੇ ਤਾਂ ਕਿ ਜਿਹੜੀ ਕਨੈਕਟੀਵਿਟੀ ਹੈ ਉਹ ਜਿਹੜੀ ਉਹ ਸੰਗਤ ਦੀ ਟੁੱਟੇ ਨਾ, ਉਹਨਾਂ ਨੂੰ ਪੂਰਾ ਰੇਂਜ ਮਿਲੇ, ਇੰਟਰਨੈਟ ਦੀ ਸੁਵਿਧਾ ਮਿਲੇ। ਇਸ ਤੋਂ ਇਲਾਵਾ 8 ਤੇ 9 ਤਰੀਕ ਨੂੰ ਹਰ ਇੱਕ ਪਿੰਡ ਦੀ ਜਿਹੜੀ ਮਨਰੇਗਾ ਹੈ, ਉਹ ਜਿੰਨੇ ਵੀ ਅਪਰੋਚ ਰੋਡਸ ਨੇ ਸ਼੍ਰੀ ਅਨੰਦਪੁਰ ਸਾਹਿਬ, ਚਾਹੇ ਕਲਸੇੜੇ ਤੋਂ ਲੈ ਕੇ ਸਰਸਾ ਨੰਗਲ ਤੱਕ ਹੋਵੇ ਜਾਂ ਫਿਰ ਇੱਧਰੋਂ ਗੜਾ ਘਨਾਰੂ ਤੋਂ ਲੈ ਕੇ ਸਾਡਾ ਰਾਮਪੁਰ ਤੱਕ ਹੋਵੇ, ਲਮਲੈੜੀ ਤੱਕ ਹੋਵੇ, ਪਲੱਸ ਜਿੰਨੀਆਂ ਵੀ ਆਸ-ਪਾਸ ਦੀ ਸੜਕਾਂ ਨੇ ਉਹਨਾਂ ਦੀ ਸਾਫ਼ ਸਫਾਈ, ਤਾਂ ਕਿ ਪੂਰਾ ਜਿਹੜਾ ਸਾਡਾ ਸ਼ਹਿਰ ਹੈ, ਸਾਡਾ ਏਰੀਆ ਉਹ ਸਾਫ਼ ਸਫਾਈ ਲੱਗੇ। ਸਾਰੇ ਦਰੱਖਤਾਂ ਦੀ ਜਿੱਥੇ ਜੋ ਜਿਨ੍ਹਾਂ ਦੀ ਪ੍ਰੂਨਿੰਗ ਹੋਣ ਵਾਲੀ ਹੈ, ਕਟਿੰਗ ਹੋਣ ਵਾਲੀ ਹੈ, ਉਹ ਕਟਿੰਗ ਕੀਤੀ ਜਾਊਗੀ ਅਗਲੇ ਇੱਕ ਦੋ ਦਿਨਾਂ ਦੇ ਵਿੱਚ। ਪਲੱਸ ਦਰੱਖਤਾਂ ਦੇ ਉੱਤੇ ਵਾਈਟ ਵਾਸ਼, ਜਿੱਥੇ ਜਿੱਥੇ ਉਹਨਾਂ ਦੇ ਉੱਤੇ ਸਫੈਦੀ, ਤਾਂ ਕਿ ਸੋਹਣੇ ਲੱਗਣ ਬੂਟੇ। ਪਲੱਸ ਜਿਹੜਾ ਸਾਡਾ ਡਿਵਾਈਡਰ ਹੈ ਉਸ ਦੇ ਉੱਤੇ ਤੁਸੀਂ ਦੇਖਿਆ ਹੋਊਗਾ ਕਿ ਉਹਦੇ 'ਚ ਕੋਈ ਵੀ ਪਲਾਂਟੇਸ਼ਨ ਨਹੀਂ, ਤਾਂ ਬਹੁਤ ਸੋਹਣੇ ਪੌਦੇ, ਬਹੁਤ ਸਾਰੇ ਬੂਟੇ, ਜਿਹਦੇ ਨਾਲ ਅਨੰਦਪੁਰ ਸਾਹਿਬ ਦੀ ਸੁੰਦਰਤਾ ਹੋਰ ਵਧੇ। ਸਾਡੇ ਗੇਟ ਅਸੀਂ ਹਰ ਸਾਲ ਜਿਹੜੇ ਆ ਉਹਨਾਂ ਨੂੰ ਕਰਾਉਂਦੇ ਹੁੰਦੇ, ਬਹੁਤ ਖੂਬਸੂਰਤ ਲਾਈਟਨਿੰਗ ਲੱਗੀ ਹੈ, ਉਹ ਗੇਟਸ ਦੇ ਉੱਤੇ ਜਿਹੜੀ ਲਾਈਟਨਿੰਗ ਚੱਲੂਗੀ। ਪੰਜ ਪਿਆਰਾ ਪਾਰਕ ਦੇ ਵਿੱਚ ਜਿਹੜਾ ਹੈ ਫਾਊਂਟੇਨ ਤੇ ਸੁੰਦਰ ਲਾਈਟਨਿੰਗ ਇਹ ਚੱਲੂਗੀ। ਇਸ ਤੋਂ ਇਲਾਵਾ ਲਾਅ ਐਂਡ ਆਰਡਰ ਨੂੰ ਲੈ ਕੇ ਲਗਭਗ 4000 ਪੁਲਿਸ ਕਰਮੀ ਤੇ ਕਈ ਜਿਹੜੇ ਸਾਡੇ ਸੀਨੀਅਰ ਆਫੀਸਰਸ ਨੇ ਉਹ ਖੁਦ ਇੱਥੇ ਰਾਊਂਡ ਦਾ ਕਲੌਕ ਤੈਨਾਤ ਹੋਣਗੇ। ਡਿਪਟੀ ਕਮਿਸ਼ਨਰ ਸਾਹਿਬਾਨ, ਸਾਡੀ ਪੂਰੀ ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਹੋਣਗੇ।
ਜਿੰਨੇ ਵਾਸ਼ਰੂਮਸ ਹੈ, ਤਾਂ ਕਿ ਸੰਗਤ ਦੀ ਸਹੂਲਤ ਲਈ ਐਨ ਸਾਫ਼ ਸੁਥਰੇ ਬਾਥਰੂਮ 24 ਘੰਟੇ ਅਵੇਲੇਬਲ ਹੋਣ। ਬਹੁਤ ਸਾਰੇ ਮੋਬਾਈਲ ਬਾਥਰੂਮਸ ਜਿਹੜੇ ਆ ਉਹ ਇੰਟਰੋਡਿਊਸ ਕੀਤੇ ਗਏ ਨੇ। 24 ਘੰਟੇ ਪਾਣੀ ਦੀ ਸਪਲਾਈ ਸਾਰੇ ਲੰਗਰ, ਕਿਉਂਕਿ ਲਗਭਗ 200 ਦੇ ਆਸ-ਪਾਸ ਲੰਗਰ ਲੱਗਦੇ ਆ, ਹਰ ਇੱਕ ਲੰਗਰ ਦੀ ਸਹੂਲਤ ਦੇ ਲਈ 24 ਆਵਰਸ, 24 ਘੰਟੇ ਜਿਹੜੀ ਸਾਫ਼ ਪਾਣੀ ਦੀ ਸਪਲਾਈ ਇਹ ਕੀਤੀ ਗਈ ਹੈ। ਇਸ ਤੋਂ ਇਲਾਵਾ ਹੋਰ ਵੀ ਪ੍ਰਸ਼ਾਸਨ ਜਿੱਥੇ ਜਿੱਥੇ ਵੀ ਜੋ ਵੀ ਲੱਗਦਾ ਹੈ, ਉਸ ਦੇ ਉੱਤੇ ਲਗਾਤਾਰ ਦਿਨ ਰਾਤ ਮਿਹਨਤ ਕਰ ਰਿਹਾ। ਪੂਰੀ ਟੀਮ, ਪੂਰੇ ਜ਼ਿਲ੍ਹਾ ਰੋਪੜ ਦੀ ਟੀਮ, ਚਾਹੇ ਉਹ ਨੰਗਲ ਦੇ ਸਾਰੇ ਸਾਡੇ ਅਧਿਕਾਰੀ ਹੋਣ, ਚਾਹੇ ਮੋਰਿੰਡਾ ਚਮਕੌਰ ਸਾਹਿਬ ਦੇ ਹੋਣ, ਇੱਕ ਮਿਲ ਕੇ ਟੂਰਿਜ਼ਮ ਦੇ ਵਿੱਚ ਜਿਹੜਾ ਸਾਡਾ ਨੇਚਰ ਪਾਰਕ ਤਿਆਰ ਹੋਇਆ, ਉੱਥੇ ਅਸੀਂ।